ਦੂਸਰੇ ਬੰਨੇ ਜੇ ਕਿਸਾਨਾਂ ਨੇ ਜਿਹੜੀਆਂ ਸ਼ੈਆਂ ਵਰਤਣੀਆਂ, ਉਹ ਹੌਲੀ ਹੌਲੀ ਸਰਕਾਰ ਨੇ ਆਪਣੇ ਹੱਥੋਂ ਛੱਡ ਕੇ ਪ੍ਰਾਈਵੇਟ ਲੋਕਾਂ ਨੂੰ ਦੇ ਦਿੱਤੀਆਂ, ਉਹਨਾਂ ਦੇ ਭਾਅ ਦਿਨ ਬ ਦਿਨ ਵੱਧਦੇ ਜਾ ਰਹੇ ਨੇ। ਉਹ ਭਾਵਾਂ ਦੇ ਮਹਿੰਗਾਈ ਹੋਣ ਦੇ ਕਾਰਨ ਹੀ ਕਿਸਾਨਾਂ ਦੇ ਸਿਰ ਕਰਜ਼ਾ ਚੜ੍ਹਦਾ ਜਾ ਰਿਹਾ। ਤੇ ਜਦੋਂ ਕਿਸਾਨ ਜਾਂ ਮਜ਼ਦੂਰ, ਮੈਂ ਤੇ ਗੱਲ ਕਹਿੰਦਾ ਨਾ ਕਿ ਕਿਸਾਨ ਉਹ ਚੀਜ਼ ਪੈਦਾ ਕਰਦਾ ਜਿਹੜੀ ਜ਼ਿੰਦਗੀ ਦਿੰਦੀ ਆ, ਜ਼ਿੰਦਗੀ ਦੇਣ ਵਾਲੀ ਸ਼ੈ ਆਪਣਾ ਮੁੜਕਾ ਤੇ ਲਹੂ ਡੋਲ ਕੇ ਪੈਦਾ ਕਰਦਾ, ਉਹਦਾ ਮੁੱਲ ਨਹੀਂ ਮਿਲਦਾ, ਖੁਦਕੁਸ਼ੀ ਕਰ ਰਿਹਾ। ਤੇ ਦੂਜੇ ਬੰਨੇ ਗਰੀਬ ਲੋਕ ਉਹ ਇਸ ਕਰਕੇ ਮਰ ਰਹੇ ਭੁੱਖ ਨਾਲ ਕਿ ਉਹ ਕਣਕ ਤੇ ਚੌਲ ਦਾ ਦਾਣਾ ਉਹਦੇ ਮੂੰਹ 'ਚ ਨਹੀਂ ਜਾ ਰਿਹਾ, ਉਹ ਕਣਕ ਗਦਾਮਾਂ 'ਚ ਸੜ ਰਹੀ ਆ ਤੇ ਉਸ ਕਣਕ ਨੂੰ ਚੁੱਕ ਕੇ ਜਿਹੜੇ ਸ਼ਰਾਬ ਦੇ ਵਪਾਰੀ ਆ, ਜਿਹੜੇ ਕਾਰਖਾਨੇਦਾਰ ਆ, ਉਹਨਾਂ ਨੂੰ ਦਿੱਤੀ ਜਾ ਰਹੀ ਸ਼ਰਾਬ ਕੱਢਣ ਵਾਸਤੇ। ਇਹ ਫੈਸਲਾ ਆਪਾਂ ਜਾਣਦੇ, ਆਪਾਂ ਸਾਰੇ ਸਿਆਣੇ ਆ, ਲੜਦੇ ਰਹੇ ਆ। ਸਾਨੂੰ ਥੱਲੇ ਇਹ ਲੋਕਾਂ 'ਚ ਲੈ ਕੇ ਜਾਣੀ ਪਊ ਗੱਲ ਕਿ ਨਾ ਤੇ ਮਨਮੋਹਨ ਸਿੰਘ, ਚਾਹੇ ਕਾਂਗਰਸ ਹੋਵੇ, ਭਾਜਪਾ ਹੋਵੇ, ਕੋਈ ਹੋਰ ਪਾਰਟੀ ਹੋਵੇ, ਉਹ ਕਿਸਾਨਾਂ ਦੇ ਮਿੱਤਰ ਨਹੀਂ, ਮਜ਼ਦੂਰਾਂ ਦੇ ਮਿੱਤਰ ਨਹੀਂ। ਬਾਦਲ ਆ ਚਾਹੇ ਕੈਪਟਨ ਆ, ਇਹ ਸਿਰਫ ਉਹ ਬੁਲਡੋਜ਼ਰ ਦੇ ਡਰਾਈਵਰ ਆ ਕਿ ਕੈਪਟਨ ਉਤਰ ਗਿਆ ਤੇ ਬਾਦਲ ਚੜ੍ਹ ਗਿਆ। ਇਹ ਬੁਲਡੋਜ਼ਰ ਸਾਡੀਆਂ ਪੈਲੀਆਂ ਵੱਲ, ਸਾਡੇ ਘਰਾਂ ਵੱਲ ਨੂੰ ਤੁਰਿਆ ਆਉਂਦਾ। ਇਸ ਕਰਕੇ ਜੇ ਇਹਦੀ ਅਸੀਂ ਦਸ਼ਾ ਬਦਲਣੀ ਆ ਤੇ ਫੇਰ ਜਿੱਦਾਂ ਆਪਾਂ ਪਿਛਲੇ ਸਮੇਂ 'ਚ ਵੱਡੀ ਗਿਣਤੀ ਸੜਕਾਂ 'ਤੇ ਆਏ, ਰੇਲਾਂ 'ਤੇ ਆਏ ਆ, ਸਾਨੂੰ ਆਉਣਾ ਪੈਣਾ, ਇਸ ਤੋਂ ਬਿਨਾਂ ਗੁਜ਼ਾਰਾ ਕੋਈ ਨਹੀਂ। ਤੁਸੀਂ ਆਪ ਅੰਦਾਜ਼ਾ ਕਰੋ, ਜਿਹੜੀ ਡੋਲੀ ਘੁਮਾਰ ਲੁੱਟ ਲੈਣ ਉਹ ਕਿੱਥੇ ਜਾਊ? ਸਾਨੂੰ ਜਿਣਸਾਂ ਦੇ ਭਾਅ ਦੇਣ ਵਾਲੀ ਸਰਕਾਰ ਦੇ ਕਮਿਸ਼ਨ ਕਮੇਟੀਆਂ, ਸਾਨੂੰ ਉਹਨਾਂ ਹੀ ਲੁੱਟ ਲਿਆ, ਸਾਨੂੰ ਸਰਕਾਰ ਨੇ ਲੁੱਟ ਲਿਆ। ਭ੍ਰਿਸ਼ਟਾਚਾਰ, ਕਰਪਸ਼ਨ ਸਾਰਿਆਂ ਮਹਿਕਮਿਆਂ 'ਚ ਆ, ਕਿੱਥੇ ਫਰਿਆਦ ਕਰਨੀ ਜਾ ਕੇ? ਮੈਂ ਪਿੱਛੇ ਜੇ ਕੁਝ ਅੰਕੜੇ ਵੇਖੇ ਕਿ ਨਹਿਰੂ ਤੋਂ ਲੈ ਕੇ ਹੁਣ ਤੱਕ 120 ਘਪਲੇ ਹੋਏ ਆ ਦੇਸ਼ 'ਚ, 120 ਘਪਲੇ। ਪਹਿਲਾ ਘਪਲਾ ਨਹਿਰੂ ਵੇਲੇ 80 ਲੱਖ ਦਾ ਜੀਪ ਘੁਟਾਲਾ ਸੀ। 120 ਚੋਂ ਅਸੀਂ 20 ਦੇ ਅੰਕੜੇ ਕੱਢੇ, ਸਿਰਫ 20 ਦੇ 100 ਛੱਡਤਾ। ਉਹ ਰਕਮ ਇੰਨੀ ਕਿ ਆਪਾਂ ਕਿਸਾਨ ਜਾਂ ਮਜ਼ਦੂਰ ਅਸੀਂ ਉਹ ਗਿਣਤੀ ਮਿਣਤੀ ਨਹੀਂ ਕਰ ਸਕਦੇ, ਸਾਡੇ ਵੱਸੋਂ ਬਾਹਰ ਆ ਉਹ। ਇੱਕ ਘੋੜਿਆਂ ਦਾ ਵਪਾਰੀ ਹਸਨ ਅਲੀ, ਉਹਦੇ ਵੱਲ 50,000 ਕਰੋੜ ਦਾ ਇਨਕਮ ਟੈਕਸ ਆ, ਜਿਹੜਾ ਸਰਕਾਰ ਦੇ ਖਜ਼ਾਨੇ 'ਚ ਜਾਣਾ ਚਾਹੀਦਾ ਇਨਕਮ ਟੈਕਸ, ਉਹਦੀ ਜਾਇਦਾਦ ਤੇ ਟੈਕਸ ਆ।
ਤੁਸੀਂ ਅੰਦਾਜ਼ਾ ਕਰੋ, ਉਹਨੇ ਇਨਕਮ ਟੈਕਸ, ਇੱਕ ਬੰਦਾ ਵਾ, ਇੱਕ ਮੱਛੀ ਆ, ਉਹਨੇ 50,000 ਕਰੋੜ ਦਾ ਇਨਕਮ ਟੈਕਸ ਦੇਣਾ ਵਾ, ਉਹਦੇ ਖਿਲਾਫ ਕੋਈ ਕਾਰਵਾਈ ਨਹੀਂ। ਤੇ ਜਿਹੜੇ ਕਿਸਾਨ ਨੇ 2 ਲੱਖ, 3 ਲੱਖ ਜਾਂ 4 ਲੱਖ ਕਰਜ਼ਾ ਮੋੜਨਾ, ਉਹਦੇ ਘਰ ਬੈਂਕਾਂ ਵਾਲੇ ਜਾਂਦੇ ਆ, ਪੁਲਿਸ ਵਾਲੇ ਜਾਂਦੇ ਆ, ਉਹਨੂੰ ਧਮਕੀਆਂ ਦਿੰਦੇ ਆ। ਜਿੰਨੇ ਆੜ੍ਹਤੀਏ ਦਾ ਕੋਈ 2 ਲੱਖ, 3 ਲੱਖ ਮੋੜਨਾ, ਉਹ ਵੀ ਜਾ ਕੇ ਉਹਦੇ ਘਰ ਜਾ ਕੇ ਜਲੀਲ ਕਰਦਾ ਉਹਦੇ ਬੱਚਿਆਂ ਨੂੰ, ਉਹਦੀਆਂ ਔਰਤਾਂ ਨੂੰ, ਤੇ ਉਹ ਜਲੀਲ ਹੋਇਆ ਖੁਦਕੁਸ਼ੀ ਕਰਦਾ। ਉਹਦੇ ਖਿਲਾਫ ਆਹ ਕਾਰਵਾਈ। ਤੇ ਜਿਹੜੇ ਐਕਟਰ ਬਾਦਲ ਦੇ ਨਾਲ ਨੱਚਦੇ ਸਟੇਜਾਂ ਤੇ, ਉਹਨਾਂ ਵੱਲ ਵੀ ਕਰੋੜਾਂ ਰੁਪਈਆਂ ਦਾ ਟੈਕਸ ਆ, ਉਹਦੇ ਸਟੇਜਾਂ ਤੇ ਨੱਚਣ ਬਾਦਲ ਦੇ ਨਾਲ ਤੇ ਕਿਸਾਨ ਦਾ ਘਾਣ ਕਰਨ। ਇਸ ਕਰਕੇ ਆਪਾਂ ਪਿੰਡਾਂ 'ਚ ਜਾ ਕੇ, ਪੰਜਾਬ ਦੇ ਪਿੰਡਾਂ 'ਚ ਜਾ ਕੇ ਲੋਕਾਂ ਨੂੰ ਜਗਾਉਣਾ ਕਿ ਤੁਹਾਡਾ ਮਿੱਤਰ ਕੌਣ ਆ, ਤੁਹਾਡਾ ਦੁਸ਼ਮਣ ਕੌਣ ਆ, ਇਹ 'ਚ ਲਕੀਰ ਖਿੱਚੀ ਜਾਣੀ ਚਾਹੀਦੀ ਆ। ਇਹ ਲੱਖੋਵਾਲ ਕੌਣ ਆ, ਇਹ ਰਾਜੇਵਾਲ ਕੌਣ ਆ, ਇਹ ਲਕੀਰ ਖਿੱਚਣੀ ਆ ਕਿ ਇਹ ਲੋਕ ਤੁਹਾਡੇ ਮਿੱਤਰ ਨਹੀਂ, ਇਹ ਲੋਕ ਦੁਸ਼ਮਣ ਆ। ਇਹ ਤਾੜੀਆਂ ਵਜਾਉਂਦੇ ਆ ਜਦੋਂ ਕਿਸਾਨਾਂ ਦੇ ਘਾਣ ਦੀ ਗੱਲ ਆਉਂਦੀ ਆ, ਜਦੋਂ ਬਿਜਲੀ ਬੋਰਡ ਨੂੰ ਵੇਚਣ ਦੀ ਗੱਲ ਆਉਂਦੀ, ਤੋੜਨ ਦੀ ਗੱਲ ਆਉਂਦੀ ਆ, ਤੇ ਲੱਖੋਵਾਲ ਤਾੜੀਆਂ ਵਜਾਉਂਦਾ। ਉਹ ਸਾਡੇ ਕਿਸਾਨਾਂ ਦਾ ਮਿੱਤਰ ਨਹੀਂਗਾ, ਉਹ ਉਹਨਾਂ ਕੰਪਨੀਆਂ ਦਾ ਮਿੱਤਰ ਆ ਜਿਨ੍ਹਾਂ ਕੋਲ ਉਹ ਗੱਫੇ ਲੈਂਦਾ, ਪੈਸੇ ਲੈਂਦਾ ਵਾ। ਇਸ ਕਰਕੇ ਜਿਹੜਾ ਆਉਣ ਵਾਲੇ ਦਿਨਾਂ 'ਚ ਜਥੇਬੰਦੀਆਂ ਨੇ ਇਹ ਫੈਸਲਾ ਕੀਤਾ ਕਿ ਅਸੀਂ ਰੇਲਾਂ ਰੋਕਾਂਗੇ, ਉਹ ਕੱਲੀਆਂ 28 ਫਰਵਰੀ ਦੀਆਂ ਰੇਲਾਂ ਤੇ ਐਕਸ਼ਨ ਨਹੀਂ ਮੁੱਕਣਾ, ਅੰਦੋਲਨ ਨਹੀਂ ਮੁੱਕਣਾ, ਇਹ ਅੰਦੋਲਨ ਜਾਰੀ ਰਹਿਣਾ ਵਾ ਜਿੰਨਾ ਚਿਰ ਤੱਕ ਅਸੀਂ ਪੰਜਾਬ ਦੀ ਕਿਸਾਨੀ ਨੂੰ ਖੁਦਕੁਸ਼ੀਆਂ ਤੋਂ ਨਿਜਾਤ ਨਹੀਂ ਦਵਾ ਲੈਂਦੇ। ਜਿੰਨਾ ਚਿਰ ਸਾਡੇ ਮਜ਼ਦੂਰਾਂ ਦੇ ਵਿਹੜਿਆਂ 'ਚ ਖੁਸ਼ੀ ਨਹੀਂ ਆਉਂਦੀ, ਓਨਾ ਚਿਰ ਤੱਕ ਇਹ ਅੰਦੋਲਨ ਜਾਰੀ ਰਹਿਣਾ। ਤੇ ਦੂਸਰੀ ਬੇਨਤੀ ਆਖਰ 'ਚ ਮੈਂ ਕਰਨੀ ਚਾਹੁੰਦਾ ਕਿ ਪੰਜਾਬ ਇਹਦੇ ਬਾਰੇ ਮਸ਼ਹੂਰ ਸੀ ਕਿ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਆ ਬੈਠੇ ਆ ਦੇਸ਼ ਭਗਤਾਂ ਦੇ ਹਾਲ 'ਚ, ਇਹਨਾਂ ਨੇ ਆਪਣੇ ਸੀਸ ਦਿੱਤੇ ਆ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ, ਇਹਨਾਂ ਨੇ ਕਾਲੇ ਪਾਣੀ ਦੀਆਂ ਸਜ਼ਾਵਾਂ ਕੱਟੀਆਂ ਕਿ ਸਾਡੀ ਆਉਣ ਵਾਲੀ ਪੀੜ੍ਹੀ ਚੰਗੇ ਦਿਨ ਮਾਣੇ। ਪਰ ਅੱਜ ਜਿਹੜੇ ਬੈਠੇ ਆ ਗੱਦੀਆਂ ਤੇ, ਭਾਵੇਂ ਪ੍ਰਕਾਸ਼ ਸਿੰਘ ਬਾਦਲ ਆ, ਚਾਹੇ ਦੇ ਮੰਤਰੀ ਆ, ਇਹਨਾਂ ਨੇ ਪੰਜਾਬ ਨੂੰ ਗਰਕ ਕਰ ਦਿੱਤਾ, ਸਾਡੀ ਜਵਾਨੀ ਨੂੰ ਗਰਕ ਕਰ ਦਿੱਤਾ, ਸਮੈਕ ਤੇ ਹੈਰੋਇਨ ਇਹਦੀ ਦਲਦਲ 'ਚ ਧੱਕ ਦਿੱਤਾ ਵਾ। ਅਸੀਂ ਰਾਖੀ ਕਰਾਂਗੇ ਜ਼ਮੀਨਾਂ ਦੀ, ਪਰ ਜੇ ਸਾਡੀ ਅਗਲੀ ਨਸਲ ਹੀ ਮੁੱਕ ਗਈ ਤੇ ਜ਼ਮੀਨਾਂ ਆਟੋਮੈਟਿਕ ਹੀ ਕੰਪਨੀਆਂ ਦੇ ਥੱਲੇ, ਸ਼ਾਹੂਕਾਰਾਂ ਆੜ੍ਹਤੀਆਂ ਦੇ ਥੱਲੇ ਚਲੇ ਜਾਣਗੀਆਂ। ਇਸ ਕਰਕੇ ਇਹ ਧਰਤੀ ਦੇਸ਼ ਭਗਤਾਂ ਦੀ ਆ, ਇਹਨੂੰ ਬਲਾਤਕਾਰੀਆਂ ਤੋਂ, ਨਸ਼ੇ ਦੇ ਸਮਗਲਰਾਂ ਤੋਂ ਨਿਜਾਤ ਦਵਾਈਏ। ਇੰਨੀਆਂ ਬੇਨਤੀਆਂ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।